ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੋਲਡ ਡਰਿੰਕ ਪੀ ਜਾ ਰਹੀ ਏ ਜੀ ਗੱਡੀ
ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ
ਦੇ ਵਿੱਚ।
ਸਾਰਿਆਂ ਨੂੰ।
ਸਾਰਿਆਂ ਨੂੰ।
ਕਿੱਥੇ ਜਾਣੇ ਆ ਮਹਾਰਾਜ?
ਬਾਗੂ ਵੀਰ ਨੂੰ ਲੈਣ।
ਅੱਜ ਅਸੀਂ ਜਾਣ ਡੇ ਆ ਜੀ ਦਲਜਿੰਦਰ ਭਾਈ ਜੀ ਦੇ ਹਸਬੰਡ।
ਉਹ ਲੈ ਨਹੀਂ, ਇਹ ਨਾ ਸੁਣਿਆ, ਇਹ ਗੱਲ ਤੁਸੀਂ ਸਮਝ ਲਓ ਵੀ ਇਧਰੋਂ ਸੁਣ ਕੇ ਇਧਰੋਂ ਕੱਢਤੀ ਆ।
ਭੈਣ ਜੀ ਗਿਆ ਯਾਰ,
ਕੱਢਤੀ ਆ।
ਦਲਜਿੰਦਰ ਭੈਣ ਜੀ ਦੇ
ਅਸੀਂ ਚੱਲੇ ਆ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਨੂੰ ਲੈਣ, ਦਲਜਿੰਦਰ ਭਾਬੀ ਦੇ Husband ਜਿਹੜੇ ਨੇ, ਤੇ ਉਹ ਆ ਚੱਲੇ ਆ ਬਾਹਰੋਂ, ਤੇ ਸਾਨੂੰ ਇੰਨੀ ਬੜੀ ਖੁਸ਼ੀ ਵੀ ਅਸੀਂ ਚੱਲੇ ਇਕੱਠੇ।
ਆਹ
ਉਧਰੋਂ ਦੋ ਜਣੇ ਆਉਣੇ ਬੈਗ ਲੈ ਕੇ, ਤੇ ਇਧਰੋਂ ਤਿੰਨ ਜਣੇ ਲੈਣ ਜਾਣੇ ਉਹਨਾਂ ਨੂੰ।
ਬਹੁਤ ਜ਼ਿਆਦਾ ਖੁਸ਼ੀ।
ਪਕੌੜੇ ਇਹਨਾਂ ਨੇ ਖਾ ਲਏ ਆ। ਕਿਆ ਕੋ ਖਾਦੇ ਆ ਬਈ?
ਪਕੌੜੇ ਖਾ
ਢਿੱਡ ਭਰ ਗਏ ਹੁਣ ਹੀਰੇ ਪਨੀਰ ਵਾਲੇ ਕੋ, ਰੂਹ
ਨਾਲ ਹੀਰੇ ਪਨੀਰ ਵਾਲੇ ਕੋ ਪਕੌੜੇ ਖਾ ਲਏ ਆ।
ਆ ਗਿਆ ਹੀਰਾ।
ਵਾਲੇ ਪਕੌੜੇ ਖਾ ਗਏ ਅਸੀਂ।
ਤੇ ਜਿਹੜੇ ਬਾਹਰੋਂ ਆਉਂਦੇ ਉਹ ਵਿਚਾਰੇ ਬੈਠੇ ਆ ਉੱਥੇ ਬਾਹਰ ਆਣ ਕੇ, ਤੇ ਇਹ ਕਹਿਣ ਡੇ ਆ ਵੀ ਅਸੀਂ ਤੁਹਾਨੂੰ ਡੀਕ ਡੂਕ ਕੇ ਤੇ ਚਲ ਗਏ ਆ ਘੁੰਮਣ ਫਿਰਨ।
ਨਹੀਂ, ਦਸ ਮਿੰਟ ਉੱਥੇ ਵੇਟ ਕੀਤੀ, ਉਹ ਕਹਿੰਦੇ ਟਾਈਮ ਲੱਗਣਾ ਵਾ।
ਤੇ ਚਲੋ ਜੀ ਹੁਣ ਜਾਣ ਡੇ ਆ ਉਹਨਾਂ ਵੱਲ ਤੇ ਵੇਖਦੇ ਆ ਜਾ ਕੇ ਵੀ ਬੰਦੇ ਆ ਗਏ ਆ ਬਾਹਰ ਕਿ ਨਹੀਂ ਆਏ।
ਕੀ ਬਣਦਾ, ਚੱਲਦੇ ਆ ਸਾਨੂੰ ਕਿ ਨਹੀਂ ਚੱਲਦੇ?
ਚਲੋ ਠੀਕ ਆ ਜੀ। ਉਹ ਜੀ ਆਪਾਂ ਆ ਗਏ ਆ ਜੀ airport
Hundred meters. At the roundabout, take the first exit.
ਇੱਥੇ ਇੱਕ ਵੀਰ ਹੈਗਾ ਵਾ security 'ਚ, ਉਹ ਸਾਡੀਆਂ ਵੀਡੀਓ ਵੀ ਵੇਖਦੇ।
ਤੇ ਮੁੜ ਗਏ ਆ ਜੀ ਆਪਾਂ। ਜੋਬਨ ਵੀਰ ਜੀ ਹੁਣੀ ਨਾਲ ਨੇ, ਦਲਜੀਤ ਹੁਣ ਨਾਲ ਨੇ, ਦਲਜੀਤ ਹੁਣੀ ਰੱਜੇ ਆ,
ਸਤਿ ਸ੍ਰੀ ਅਕਾਲ। ਮੈਨੂੰ ਤੇ ਡਰਾਈਵਰ ਡਰਾਈਵਰ ਬਣਾ ਕੇ ਲਿਆਂਦਾ ਵਾ ਇਹਨੇ।
ਟੈਟ ਹੋਈ ਪਈ ਗੱਡੀ।
ਫੁੱਲ ਟੈਟ ਹੋਈ ਪਈ ਗੱਡੀ।
ਉਹ ਵੀਰ ਜੀ ਨੂੰ ਫੋਨ ਕਰ ਦੋ, ਕਹੋ ਆ ਜਾਓ ਬਾਹਰ ਤੁਸੀਂ।
ਲਓ ਜੀ ਮੁੰਡਾ ਆ ਗਿਆ ਜੀ ਬਾਹਰੋਂ।
ਇੰਨੇ ਕਰਨਾ ਲੇਟ ਕੇ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ? ਠੀਕ ਠਾਕ। ਬੜਾ ਤਰੀਕਾ ਵਾ।
ਇਹ ਸ਼ੁਕਰ ਮਨਾਓ ਦੇ ਚਪੇੜਾਂ ਤੋਂ ਬਚ ਕੇ ਤੁਹਾਡੇ ਚਮੰਦੀਆਂ ਮਾਰਨੀਆਂ ਭਾਜੀ ਨੇ।
ਇਹ ਆਹ ਥੱਲੇ ਰੱਖ ਲੈਣਾ ਭਾਈ ਆ
ਆਹ ਥੱਲੇ ਕੀ ਆ?
ਆ ਜਿਹੜਾ।
ਹਾਂਜੀ, ਇਹ ਭਾਜੀ ਉਦਾਂ ਹੀ ਸਮਾਨ ਆ, ਕੋਈ ਗੱਲ ਨਾ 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 ਦੂਜਾ ਤੀਜਾ ਕੋਈ ਸਮਾਨ ਆ ਨਾ ਨਾ।
ਮੇਰੇ ਕੋਲ ਨਹੀਂ ਹੈਗਾ। ਹੁਣ ਅਸੀਂ ਆ ਗਏ ਆ ਜੀ ਐਸਕੇ ਢਾਬੇ ਤੇ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ।
ਬੋਲੀ ਮਾੜੀ ਆ ਵੀ ਰਾਤ ਹੀ ਵਿੱਚ ਹੀ।
ਲਓ ਮਹਾਰਾਜ ਲਓ, ਤੁਹਾਡੀ ਗੱਡੀ ਆ ਜੀ।
ਲੱਗੇ ਆ ਜੀ ਰੋਟੀ ਪਾਣੀ ਖਾਣ।
ਟਿਉ ਟਿਉ ਮੂੰਹ ਨਾਲ ਕਹਿਣਾ ਪੈਂਦਾ ਕਈ ਵਾਰੀ। ਚਲੋ ਚੱਲੀਏ ਰੋਟੀ ਖਾਈਏ ਪਹਿਲੇ।
ਆ ਗਿਆ ਐਸਕੇ ਢਾਬਾ ਜੋ ਕਰਦਾ ਐਸਕੇ
ਲਓ ਜੀ,
ਘਰ ਜਾ ਕੇ ਦੱਸ।
ਖਾ ਕੇ ਰੋਟੀ ਪਾਣੀ ਤੇ ਅਸੀਂ ਪਏ ਆ ਤੁਰ।
ਕੀ ਗੱਲ ਮੇਰੇ ਨਾਲ ਗੱਲ ਕਰਾ, ਕੀ ਕਹਿਣਾ ਵਾ?
ਆ ਲੈ
ਹੁਣ ਕਰੋ ਜਿਹੜੀ ਗੱਲ ਕਰਨੀ। ਤੇ ਗੱਲ ਇਦਾਂ ਜੀ, ਹੁਣ ਪ੍ਰਸ਼ਾਦਾ ਛਕ ਲਿਆ ਵਾ ਆਪਾਂ ਤੇ ਵੇਖ ਕਿਦਾਂ ਚੌੜੇ ਉਹ ਬੈਠਣ ਨੂੰ।
ਹੁਣ ਨਹੀਂ ਬੈਠਣ ਜਾਣ ਡਿਆ, ਹੁਣ ਨਹੀਂ ਬੈਠਣ ਜਾਣ ਡਿਆ।
ਹੁਣ ਨਹੀਂ ਬੈਠਾ ਜਾਣ ਡਿਆ।
ਨਹੀਂ ਬੈਠਾ ਜਾਣਾ ਤੇ ਬੱਸੇ ਬਹਿ ਕੇ ਆ ਜਾਓ। ਤੇ ਹੁਣ ਚੱਲੀਏ ਪਿੰਡ ਵਾਪਸ ਤੇ ਜਾ ਕੇ ਨਾਲੇ ਤੇਲ ਵੀ ਚੋਣਾ ਵੀਰ ਹੋਣਾ ਵਾਸਤੇ, ਚਿਰ ਬਾਅਦ ਤੇ ਆਉਣ ਲੱਗੇ ਆ।
ਪ੍ਰਸ਼ਾਦਾ ਛਕ ਲਿਆ, ਚਾਹ ਦਾ ਗਲਾਸ ਗਲਾ ਪੀ ਲਿਆ।
ਆ ਕਰੋ ਬਈ ਗੱਲਾਂ ਬਾਤਾਂ ਮਗਰ।
ਹਾਂ, ਕਿ ਸੌਂਫ ਹੀ ਖਾਈ ਜਾਣੀ ਲੰਮੀ।
ਮੈਨੂੰ ਸੌਂ ਬੜੀ ਮਿੱਠੀ ਲੱਗੀ ਉਹਨਾਂ ਦੀ।
ਲੈ ਵੀ ਮੁੰਡਿਆਂ ਸਮਾਨ ਚੁੱਕ ਲਿਆ ਈ। ਨਾ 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 ਨਾ। ਕਰਤਾ ਵਾ ਖੜਾ।
ਆ ਜਾਓ।
ਨਹੀਂ ਨਹੀਂ ਫੜ ਕੇ ਰੱਖ, ਕੀ ਗੱਲ
ਕੀ ਗੱਲ ਵਾ, ਭਾਰਾ ਵਾ, ਭਾਰਾ ਵਾ।
ਹੈ ਤਾਂ ਕੱਖ ਨਹੀਂ ਗਾ ਭਰਾ।
ਅੱਠ ਅੱਠ ਰੋਟੀਆਂ ਖਾਧੀਆਂ ਤੁਸੀਂ।
ਦੇ ਲਿਆ।
ਕਾਲੇ ਆਪ ਚੋਣਾ ਸੀ ਜਾਂ ਪੈਸੇ ਲੈਣੇ ਸੀ।
ਕਾਲਿਆ ਖਾ ਹੋ ਗਿਆ, ਆਪ ਚੋਣਾ ਹੀ ਯਾਰ।
ਆ ਜਾ ਲੰਘੋ ਵੀਰ ਜੀ, ਹੁਣ ਤੈਨੂੰ ਬਹੁਤੀ ਕਾਹਲੀ ਆ। ਨਹੀਂ ਭਾਈ, ਤੁਸੀਂ ਲੰਘੋ, ਕੋਈ ਤੇਲ ਦੇ ਵਿੱਚ
ਉਹ ਲੈ ਵੀ ਥੰਮ ਸੁੱਟ ਦੇਣ ਲੱਗੇ ਸੀ ਤਾਂ।
ਨਹੀਂ।
ਪੀਪਾ ਰੋ।
ਹੈਲੋ,
ਲੈ ਤੇ ਲੱਖੋ ਨੂੰ ਦੱਸਿਆ ਤੈਨੂੰ?
ਮਿਲ ਲਿਆ ਨੇ।
ਹੋਰ ਫਿਰ ਠੀਕ ਠਾਕ ਨੇ? ਨਹੀਂ ਤੇ ਉਹ ਲੱਖੋ ਪੁੱਛਣ ਨਹੀਂ ਮੈਨੂੰ।
ਪਹੁੰਚ ਗਏ ਪਹੁੰਚ ਗਏ।
ਚਾਹ ਚਾਹ ਨਹੀਂ ਕੀ ਪੀਣੀ?
ਬੰਦਾ ਤਾਂ ਲੈਣ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੋਲਡ ਡਰਿੰਕ ਪੀ ਜਾ ਰਹੀ ਏ ਜੀ ਗੱਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਥੇ ਜਾਣੇ ਆ ਮਹਾਰਾਜ?
ਬਾਗੂ ਵੀਰ ਨੂੰ ਲੈਣ।
ਅਸੀਂ ਜਾਂਦੇ ਆ ਜੀ ਦਲਜਿੰਦਰ ਭਾਈ ਜੀ ਦੇ।
ਉਹ ਲੈ।
ਭੈਣ ਜੀ ਗਿਆ ਯਾਰ।
ਇਹਨੂੰ ਸੁਣਿਆ ਇਹ ਗੱਲ ਤੁਸੀਂ ਸਮਝ ਲਓ ਵੀ ਇਧਰੋਂ ਸੁਣ ਕੇ ਇਧਰੋਂ ਕੱਢਤੀ ਆ।
ਕੱਢਤੀ ਆ।
ਅਸੀਂ ਚੱਲੇ ਆ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਨੂੰ ਲੈਣ, ਦਲਜਿੰਦਰ ਭਾਬੀ ਦੇ Husband ਜਿਹੜੇ ਨੇ, ਤੇ ਉਹ ਆ ਚੱਲੇ ਆ ਬਾਹਰੋਂ, ਤੇ ਸਾਨੂੰ ਇੰਨੀ ਬੜੀ ਖੁਸ਼ੀ ਵੀ ਅਸੀਂ ਚੱਲੇ ਇਕੱਠੇ।
ਹਾਂ।
ਉਧਰੋਂ ਦੋ ਜਣੇ ਆਉਣੇ ਬੈਗ ਲੈ ਕੇ, ਤੇ ਇਧਰੋਂ ਤਿੰਨ ਜਣੇ ਲੈਣ ਜਾਣੇ ਉਹਨਾਂ ਨੂੰ।
ਪਕੌੜੇ ਇਹਨਾਂ ਨੇ ਖਾ ਲਏ ਆ।
ਪਕੌੜੇ
ਕਿਹੋ ਖਾਦੇ ਆ ਬਈ?
ਢਿੱਡ ਭਰ ਗਏ ਹੁਣ ਹੀਰੇ ਪਨੀਰ ਵਾਲੇ ਕੋ।
ਹੀਰੇ ਪਨੀਰ ਵਾਲੇ ਕੋ ਪਕੌੜੇ
ਹਾਂ,
ਰੂਹ ਵਾਲੇ ਪਕੌੜੇ ਖਾ ਗਏ।
ਖਾ ਲਏ। ਤੇ ਜਿਹੜੇ ਬਾਹਰੋਂ ਆਉਂਦੇ ਉਹ ਵਿਚਾਰੇ ਬੈਠੇ ਆ ਉੱਥੇ ਬਾਹਰ ਆਣ ਕੇ, ਤੇ ਇਹ ਕਹਿਣ ਡੇ ਆ ਵੀ ਅਸੀਂ ਤੁਹਾਨੂੰ ਡੀਕ ਡੂਕ ਕੇ ਤੇ ਚਲ ਗਏ ਆ ਘੁੰਮਣ ਫਿਰਨ।
ਨਹੀਂ, ਦਸ ਮਿੰਟ ਉੱਥੇ ਵੇਟ ਕੀਤੀ, ਉਹ ਕਹਿੰਦੇ ਟਾਈਮ ਲੱਗਣਾ।
ਤੇ ਚਲੋ ਜੀ, ਹੁਣ ਜਾਣ ਡੇ ਆ ਉਹਨਾਂ ਵੱਲ ਤੇ ਵੇਖਦੇ ਆ ਜਾ ਕੇ ਵੀ ਬੰਦੇ ਆ ਗਏ ਆ ਬਾਹਰ ਕਿ ਨਹੀਂ ਆਏ।
ਕੀ ਬਣਦਾ, ਚੱਲਦੇ ਆ ਸਾਨੂੰ ਕਿ ਨਹੀਂ ਚੱਲਦੇ।
ਚਲੋ ਠੀਕ ਆ ਜੀ। ਉਹ ਜੀ ਆਪਾਂ ਆ ਗਏ ਆ ਜੀ airport.
Hundred meters.
ਇੱਥੇ ਇੱਕ ਵੀਰ ਹੈਗਾ ਵਾ ਸਿਕਿਉਰਿਟੀ 'ਚ, ਉਹ ਸਾਡੀਆਂ ਵੀਡੀਓ ਵੀ ਵੇਖਦੇ।
ਤੇ ਮੁੜ ਗਏ ਆ ਜੀ ਆਪਾਂ। ਜੋਬਨ ਵੀਰ ਜੀ ਹੁਣੀ ਨਾਲ ਨੇ, ਦਲਜੀਤ ਹੁਣ ਨਾਲ ਨੇ, ਦਲਜੀਤ ਹੁਣੀ ਰੱਜੇ ਆ।
ਸਤਿ ਸ੍ਰੀ ਅਕਾਲ। ਮੈਨੂੰ ਤਾਂ ਡਰਾਈਵਰ ਡਰਾਈਵਰ ਬਣਾ ਕੇ ਲਿਆਂਦਾ ਵਾ ਇਹਨੇ।
ਫੁੱਲ ਟੈਟ ਹੋਈ ਪਈ ਗੱਡੀ।
ਉਹ ਵੀਰ ਜੀ ਨੂੰ ਫੋਨ ਕਰ ਦੋ, ਕਹੋ ਆਜੋ ਬਾਹਰ ਤੁਸੀਂ।